ਕਾਰ ਸੇਵਾ ਵਾਲੇ ਬਾਬੇ ਗਿਣਤੀ ਦੇ, ਮੈਨੂੰ ਕਿਸੇ ਜਗ੍ਹਾ ਤੋਂ, ਹਿੰਦੁਸਤਾਨ ਤੋਂ ਜਿਹੜੇ ਬੰਦੇ ਆਏ ਨੇ, ਕੋਈ ਪਛਾਣ ਨਹੀਂ ਹੈ। ਜੇ ਇੱਕ ਬੰਦਾ ਕੋਈ ਆਇਆ ਮੱਧ ਪ੍ਰਦੇਸ਼ ਤੋਂ ਤੇ ਉਹ ਇਲੈਕਸ਼ਨਾਂ 'ਚ ਬੁਰੀ ਤਰ੍ਹਾਂ ਹਾਰਿਆ ਹੋਇਆ ਹੈ। ਇਲੈਕਸ਼ਨ ਇਹਨਾਂ ਦੀ ਕਾਨਫਰੰਸ ਦਾ ਮੁੱਦਾ ਜਿਹੜਾ ਸੀ ਵੀ ਸਿੱਖ ਕੌਮ ਦੇ ਉੱਤੇ ਜਿਹੜੀਆਂ ਮੌਜੂਦਾ ਚੁਣੌਤੀਆਂ ਨੂੰ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ, ਇਸ ਦੇ ਬਾਰੇ ਵਿਚਾਰ ਕਰਨਾ। ਸਭ ਤੋਂ ਵੱਡੀ ਗੱਲ ਕਿ ਇਸ ਕਾਨਫਰੰਸ ਵਿੱਚ ਉਹ ਬੰਦੇ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਸਰਬੱਤ ਖਾਲਸਾ ਬੁਲਾ ਕੇ ਆਪ ਦਮਦਮਾ ਸਾਹਿਬ ਦੇ ਜਥੇਦਾਰ ਬਣ ਗਏ ਸਨ। ਉਹ ਵੀ ਉੱਥੇ ਸਨ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਸਨ, ਜਿਹੜੇ ਹਾਲੇ ਆਪਣੇ ਆਪ ਨੂੰ ਸਮਝਦੇ ਸਨ ਵੀ ਅਸੀਂ ਦਮਦਮਾ ਸਾਹਿਬ ਦੇ ਜਥੇਦਾਰ ਹਾਂ। ਇਹਨਾਂ ਦਾ ਕੀ ਮੇਲ ਹੈ, ਕੀ ਇਹਨਾਂ ਦੀ ਗੱਲਬਾਤ ਹੈ, ਜਿਹੜੇ ਅੱਜ ਸ਼੍ਰੋਮਣੀ Akali Dal ਨੂੰ ਨੁਕਸਾਨ ਪਹੁੰਚਾਉਣ ਲਈ ਸਾਰੇ ਇਕੱਠੇ ਹੋਏ? ਸ਼੍ਰੋਮਣੀ Akali Dal ਨੂੰ ਕਮਜ਼ੋਰ ਕਰਨ ਲਈ ਔਰ ਸ਼੍ਰੋਮਣੀ ਕਮੇਟੀ ਕਮਜ਼ੋਰ ਕਰਨ ਲਈ ਔਰ ਅਕਾਲ ਤਖਤ ਤੇ ਬਾਕੀ ਜਥੇਦਾਰ ਜਿਹੜੇ ਨੇ, ਜਿਹੜੇ ਤਖਤ ਸਾਹਿਬਾਨ, ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਇਹ ਇਕੱਠ BJP ਦੇ ਕਹਿਣ ਦੇ ਉੱਤੇ ਕੀਤਾ ਗਿਆ। ਔਰ ਇਸ ਵਾਸਤੇ ਕੀਤਾ ਗਿਆ ਕਿ 2027 ਦੀਆਂ ਚੋਣਾਂ ਤੱਕ ਸਰਕਾਰ ਸਮਝਦੀ ਹੈਗੀ, ਜਿਹੜੀ ਮੌਜੂਦਾ BJP ਦੀ ਸਰਕਾਰ ਹੈ ਸੈਂਟਰ 'ਚ, ਕਿ ਜਦ ਤੱਕ ਅਸੀਂ ਸ਼੍ਰੋਮਣੀ Akali Dal ਔਰ ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਨਹੀਂ ਕਰ ਸਕਦੇ, ਸਾਡੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਨਹੀਂ ਹੋ ਸਕਦਾ। ਔਰ ਇਹ ਗੱਲ ਉਹਨਾਂ ਦੀ ਬੜੇ ਚਿਰਾਂ ਤੋਂ ਸੀ, ਬੜੇ ਟਾਈਮ ਤੋਂ ਜਥੇਦਾਰਾਂ ਨੂੰ ਵਰਗਲਾਉਂਦੇ ਸਨ, ਹੋਰ ਤੇ ਕੋਈ ਨਹੀਂ ਵਰਗਲਾਏ ਗਏ, ਪਰ ਗਿਆਨੀ ਹਰਪ੍ਰੀਤ ਸਿੰਘ ਜ਼ਰੂਰ ਸੈਂਟਰ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੀਆਂ ਏਜੰਸੀਆਂ ਦੇ ਕੋਲ ਔਰ BJP ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹਦੇ ਨਾਲ ਗੱਲਬਾਤ ਹਮੇਸ਼ਾ ਕਰਦਾ ਰਿਹਾ। ਇਹਦੀਆਂ ਮਿਸਾਲਾਂ ਕਈ ਹਨ, ਪਰ ਮੈਂ ਇਹ ਗੱਲ ਕਹਿ ਸਕਦਾ ਵਾਂ, ਕਈ ਗੱਲਾਂ ਇਸ ਨੇ ਮੇਰੇ ਨਾਲ ਕੀਤੀਆਂ। ਜਦ ਮੈਂ ਅਲੱਗ ਦਲ ਦਾ ਪ੍ਰਧਾਨ ਬਣਿਆ ਹੋਇਆ ਸੀ ਤੇ ਮੈਂ ਪਾਕਿਸਤਾਨ ਤੋਂ ਆਇਆ ਸੀ ਤੇ ਮੇਰੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਹੋਈ ਅਕਾਲ ਤਖਤ ਸਾਹਿਬ ਤੇ।
ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਮੈਂ ਚੈਲੰਜ ਕਰਦਾ ਕਹਿਣ ਤੋਂ ਪਹਿਲੇ ਹੀ ਕਿ ਗਿਆਨੀ ਹਰਪ੍ਰੀਤ ਸਿੰਘ ਜਿੱਥੇ ਮਰਜ਼ੀ ਮੇਰੇ ਬੈਠ ਕੇ ਮੇਰੀ ਗੱਲ ਦਾ ਜਵਾਬ ਦੇ ਦੇਵੇ। ਅਕਾਲ ਤਖਤ ਸਾਹਿਬ ਤੇ ਮਿਲਣ ਗਏ, ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਮੈਂ ਕਿਹਾ, ਜੀ ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ, ਜੀ ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ Akali Dal ਇਸ ਵਕਤ ਠੀਕ ਨਹੀਂ ਚੱਲ ਰਿਹਾ। Akali Dal ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ Akali Dal ਚਲਾ ਕੇ ਦੱਸਾਂਗਾ। ਮੈਂ ਕਿਹਾ, ਜੀ ਤੁਸੀਂ ਤਾਂ ਧਾਰਮਿਕ ਸ਼ਖਸੀਅਤ ਹੋ, ਪੋਲੀਟੀਕਲੀ ਕਿਵੇਂ ਚਲਾਓਗੇ ਤੁਸੀਂ? ਨਹੀਂ, ਤੂੰ ਦੇਖ ਸਹੀ। ਮੈਂ ਕਿਹਾ, ਮੈਂ ਨਹੀਂ ਦੇਣਾ, ਪਹਿਲੇ ਲੋਕਾਂ ਕੋਲੋਂ, ਹੋਰਨਾਂ ਕੋਲ ਲਵੋ, ਫਿਰ ਮੇਰੇ ਨਾਲ ਗੱਲ ਕਰਨਾ, ਪਰ ਮੈਂ ਤੁਹਾਨੂੰ ਅਸਤੀਫਾ ਨਹੀਂ ਦੇਣਾ। ਬਥੇਰੀਆਂ ਗੱਲਾਂ ਬਾਤਾਂ ਹੋਈਆਂ, ਚੁੱਪ ਰਿਹਾ। ਮੈਂ ਕਿਹਾ, ਇੱਕੋ ਗੱਲ ਤੇ ਰਿਹਾ, ਮੈਂ ਅਸਤੀਫਾ ਨਹੀਂ ਦੇਣਾ। ਉਸ ਤੋਂ ਬਾਅਦ ਇਸ ਨੇ ਕਿਹਾ ਵੀ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਪੱਟੂ ਪਾ ਲਈਏ। ਪੰਜ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਨੂੰ ਬੁਲਾ ਲਿਆ ਇਸ ਨੇ, ਕਿਉਂਕਿ ਦਿੱਲੀ ਕਮੇਟੀ ਦੀ ਚੋਰੀ ਚਕਾਰੀ ਇਸ ਕਦਰ ਵਧੀ ਹੈ ਕਿ ਸਾਡੇ ਸਕੂਲ ਬਰਬਾਦ ਹੋ ਗਏ, ਇੰਸਟੀਟਿਊਸ਼ਨ ਬੰਦ ਹੋ ਗਏ, ਤਨਖਾਹਾਂ ਨਹੀਂ ਮਿਲ ਰਹੀਆਂ ਮੁਲਾਜ਼ਮਾਂ ਨੂੰ। ਇਹਨੇ ਪੰਜਾਂ ਨੂੰ ਬੁਲਾ ਕੇ ਕਿਹਾ, ਜੀ ਮੈਂ ਤੁਹਾਡਾ ਫੈਸਲਾ ਕਰਾਵਾਂਗਾ।